ਹਾਂਜੀ, ਕਿਵੇਂ ਹੋ ਸਾਰੇ? ਅੱਜ ਆਏ ਆ ਜੀ ਆਪਾਂ ਪਿੰਡ ਕਲਿਆਣ। ਇੱਥੇ ਜੀ ਲੱਗੇ ਆ 90 ਕਬੂਤਰਾਂ ਨੂੰ ਉੱਲੇ। ਆਹ ਦੇਖੋ ਤੁਹਾਡੇ ਸਾਹਮਣੇ ਜੀ, ਕਹਿੰਦੇ ਚੱਲ ਰਿਹਾ ਮਾਹੌਲ। ਫਟਾਫਟ ਦੇਖੋ ਕਰਾਂ ਕਲਿਆਣ ਪਿੰਡ। ਤੇ ਕਾਪੀ ਤੇ ਅੱਜ ਆਪਣੇ ਨਾਲ ਬਬਲਾ ਤੇ ਕਮੈਂਟਰੀ ਕਰੂ ਵੀਰ ਆਪਣਾ ਅੱਜ ਨੰਬਰਦਾਰ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਆਪਾਂ, ਅਪਡੇਟ ਦਿੰਦੇ ਰਵਾਂਗੇ ਬਾਕੀ ਨਾਲ ਦੀ ਨਾਲ। ਦੇਖੋ ਕਰਾਂ, ਇਹ 90 ਕਬੂਤਰਾਂ ਨੂੰ ਉੱਲੇ ਲੱਗੇ ਨੇ ਜੀ ਅੱਜ।
ਕੋਈ ਕਬੂਤਰ ਹੀ ਨਹੀਂ ਦੇਖੇ।
ਹੋ ਜਾਂਦੀ ਆ। ਕਬੂਤਰ ਕੰਡ ਪੂਛ ਦੇਖੋ ਆਪਣਾ। ਦੇਖੋ ਕਹਿੰਦੇ।
ਹੋ ਜਾਂਦਾ ਆ ਮੁੜਦਾ ਦੇਖੋ।
ਉਹ ਮਾਰਿਆ ਉੱਲਾ। ਲਓ ਜੀ।
ਉਹ ਬਾਈ ਰਹਿੰਦਾ ਨਹੀਂ ਕੋਈ।
ਕਾਪੀ ਤੇ ਆਪਣੇ ਨਾਲ ਬਬਲੇ ਹੁਣੀ, ਬਾਈ ਹੁਣੀ। ਹੋਰ ਵੀਰੇ, ਕੀ ਹਾਲ ਹੈ ਜੀ? ਆ ਲਓ ਜੀ, ਪਹਿਲਾ ਇਨਾਮ ਹੈਗਾ ਜੀ, ਦੇਖੋ, ਪਹਿਲਾ ਇਨਾਮ ਜੱਗਾ ਕਲਿਆਣ, ਨੌ ਬਹਾਰ ਕਲਿਆਣ, ਜੋਤ ਕਲਿਆਣ ਵੱਲੋਂ। ਤੇ ਆ ਜੀ ਦੂਜਾ ਇਨਾਮ ਜੋਤ ਕਲਿਆਣ, ਨੌ ਬਹਾਰ ਕਲਿਆਣ ਵੱਲੋਂ। ਤੇ ਤੀਜਾ ਇਨਾਮ, ਤੇ ਉਦੋਂ ਬਾਅਦ ਕੱਪ ਨੇ ਜੀ, ਆਹ ਸਾਰੇ ਸਨਮਾਨ ਕੀਤੇ ਜਾਣੇ ਨੇ।
ਹੋਣਗੀਆਂ ਵੀ ਕਲਿਆਣ ਦੇ ਵਿੱਚ ਬਾਜੀ ਹੋਈ ਤੇ ਨਾ ਇੱਕ ਪਾਸੇ ਤੇ ਇਕੱਲਾ ਇੱਕ ਪਾਸੇ ਮੇਰੇ ਵੀਰੋ।
ਹਾਂ ਹਾਂ, ਦੋ ਜਣੇ ਭੇਜਤੇ, ਉਹ ਸੁੱਖੂ ਨੂੰ ਵੀ ਕਹਿਤਾ ਤੇ ਮੈਂ ਜੋਤ ਨੂੰ ਵੀ। ਦੇਖਣਾ ਪੈਂਦਾ।
ਆਓ ਜੀ ਬਾਈ ਫੌਜੀ ਸੰਗਾਲੀ ਜੀ, ਪੰਜਵਾਂ ਇਨਾਮ ਕੱਪ। ਲੈ ਵੀ ਤਾੜੀਆਂ ਮਾਰ ਦਿਓ ਮੇਰੇ ਵੀਰੋ। ਬਾਈ ਫੌਜੀ ਸੰਗਾਲੀ, ਪੰਜਵਾਂ ਇਨਾਮ ਕੱਪ। ਹੁਣ ਚੌਥਾ ਇਨਾਮ ਬਾਈ ਜੀ ਜੱਸੇ ਬਾਬਲਾ ਖੁਰਦ। ਚੌਥਾ ਇਨਾਮ ਬਾਬਲਾ ਖੁਰਦ ਨੇ ਮੇਰੇ ਵੀਰ। ਚੌਥਾ ਇਨਾਮ ਬਾਈ ਜੀ ਬਾਬਲਾ ਖੁਰਦ ਬਣਿਆ ਜੀ। ਬਹੁਤ ਬਹੁਤ ਮੁਬਾਰਕਾਂ ਨੇ। ਤੀਜਾ ਇਨਾਮ ਬਾਈ ਜੀ ਬੱਚੀ ਝਲੇਰ, ਬੱਚੀ ਛੱਤ ਵਾਲਾ ਪੱਖਾ ਬਾਈ ਜੀ, ਬੱਚੀ ਝਲੇਰ। ਯਾਰ, ਇੰਨੇ ਜਣੇ ਖੜੇ ਹੋ, ਤਾੜੀਆਂ ਤੂੜੀਆਂ ਮਾਰਦਿਆ ਕਰੋ, ਇਨਾਮ ਜਿਹੜੇ ਹੋਏ ਕਬੂਤਰ ਨੇ। ਇਸ ਤੋਂ ਬਾਅਦ ਬਾਈ ਜੀ ਸੋਨੀ ਮਹੇਰਨਾ, ਬਾਈ ਸੋਨੀ ਮਹੇਰਨਾ ਜੀ ਆਓ ਜੀ। ਸਟੈਂਡ ਫੈਨ, ਇਹ ਦੂਜੇ ਨੰਬਰ ਤੇ ਰਹੇ ਆ ਬਾਈ ਜੀ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ, ਦੋ ਕੋਨੀ ਸਾਰੇ ਵੀਰਾਂ ਦਾ। ਲੈ ਵੀ ਦੂਜੇ ਨਾਲ ਵੀ ਤਾੜੀਆਂ ਮਾਰ ਦਿਓ ਬਾਈ ਸੋਨੀ ਮਹੇਰਨਾ। ਹਰਮੇਲ ਕਲਸੀਆਂ। ਤਾੜੀਆਂ ਮਾਰ ਦਿਓ। ਰੁਪਏ ਜਿੱਤੇ ਮੇਰੇ ਵੀਰ ਕੂਲਰ ਦੇ ਨਾਲ ਅੱਜ। ਹਰਮੇਲ ਕਲਸੀਆਂ। ਮੋਹਾਲੀ ਵੀ ਬਾਈ ਜੀ ਜੱਸੂ ਨੂੰ ਪਤਾ, ਜੱਸੂ ਉੱਥੇ ਵੀ ਬੱਚਾ ਮੁੜ ਕੇ ਆਇਆ ਸੀ ਨਾ ਮਹਿੰਗਾ।
ਹਰਮੇਲ ਕਲਸੀਆਂ ਜੀ।
ਨਵੀਂ ਨੌ ਵਾਰ ਪਟਾਕੇ ਪੈ ਗਏ ਤੇ ਮੇਲਾ ਬਣ ਗਿਆ।
ਲਓ ਜੀ, ਜਿਹੜੇ ਰਹੇ ਨੇ ਅੱਜ ਨਾਮਾਂ ਤੇ ਕਬੂਤਰ, ਹਰਮੇਲ ਕਲਸੀਆਂ, ਸੋਨੀ ਮਹੇਰਨਾ, ਬਚੀ ਝਨੇਰ, ਬਬਲਾ ਖੁਰਦ ਤੇ ਫੌਜੀ ਸੰਗਾਲੀ, ਇਹ ਕਬੂਤਰ ਰਹੇ ਨੇ ਜੀ। ਜਿਨ੍ਹਾਂ ਦੀ ਹੋਈ ਹੈ ਸਾਂਝੀ, ਉਹਨਾਂ ਦੇ ਨਾਮ ਤੁਹਾਨੂੰ ਦੱਸਦਾ ਇਸ ਪ੍ਰਕਾਰ ਨੇ ਜੀ ਨਾਮ: ਜੈਲਦਾਰ ਕੰਗਣ ਵਾਲ, ਜੁਗਨੂ ਖੁਰਦ, ਬਚੀ ਝਨੇਰ, ਮਨਦੀਪ ਬਈਏਵਾਲ, ਹਰਪ੍ਰੀਤ ਕੁੱਪ, ਅਸਰਾ ਮੋਹਾਲੀ, ਸੋਨੀ ਮਹੇਰਨਾ, ਫੌਜੀ ਸੰਗਾਲੀ, ਬਬਲਾ ਖੁਰਦ। ਇਹਨਾਂ ਦੇ ਵਿੱਚ ਹੋਈ ਹੈ ਜੀ ਸਾਂਝੀ। ਤੇ ਹਰਮੇਲ ਕਲਸੀਆਂ ਸੀਗਾ ਜੀ, ਉਹਨੇ ਨਹੀਂ ਕੀਤੀ ਸਾਂਝੀ ਕਿਸੇ ਨਾਲ ਵੀ, ਇਕੱਲਾ ਰਿਹਾ ਜੀ ਉਹ। ਤੇ ਪਹਿਲਾ ਨਾਮ ਵੀ ਹਰਮੇਲ ਕਲਸੀਆਂ ਦਾ। ਤੇ ਅੱਜ ਜ਼ਿੰਦਗੀ ਦੇ ਵਿੱਚ ਜਦੇ ਅਸੀਂ ਲਾਈਵ ਕਰਨ ਲੱਗੇ ਹਾਂ, ਪਹਿਲੀ ਵਾਰੀ ਹੋਇਆ ਕਿ 3:30:50 ਤੇ ਬਾਜੀ ਨਿਬੜ ਗਈ ਜੀ ਤੇ 4:44 ਹੋਏ ਨੇ, ਅਸੀਂ ਘਰ ਨੂੰ ਆ ਗਏ ਵਾਪਸ। ਆਹ ਦੇਖੋ।